ਬਣਾ ਲੈਣੇ, ਵੀਡੀਓ ਬਣਾ ਲੈਣੇ, ਕੱਢ ਤੇ ਇਹਨਾਂ ਨੂੰ ਬਾਹਰ। immigration ਬੰਦ ਕਰਾ ਤਾਂ ਡਰਿਆ ਨਾ ਕਰੋ ਇਹਨਾਂ ਤੋਂ। ਆ ਬਾਈ, ਆ ਡਰਿਆ ਨਾ ਕਰੋ ਚੋਰਾਂ ਤੋਂ। ਆ immigration ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਨਾਲ ਬਾਹਰ, ਬਾਈ, ਉਹਨਾਂ ਨੂੰ immigration ਵਾਲਿਆਂ ਨੂੰ ਬਾਹਰ ਕੱਢਤਾ, ਤਾਲਾ ਲਾਉਂਦੇ, ਕਿਵੇਂ ਕਰਨਾ ਹੈ? ਹਾਂ, ਪੁਲਿਸ ਵਾਲੇ। ਹਾਂ, ਆਪਣਾ ਬਈ ਇਹਨਾਂ ਦੀ ਵੀਡੀਓ ਕਿਤੇ ਚੋਰਾਂ ਨੂੰ ਬਾਹਰ ਕੱਢ ਲੈਂਦੇ। ਠੀਕ ਹੈ ਜੀ ਆਪਣਾ। ਹਾਂਜੀ ਬਾਈ, ਇੱਥੇ ਇੱਧਰ ਲਿਆ। ਹਾਂ, ਤੁਸੀਂ ਦੇਖ ਰਹੇ ਹੋ ਕਿ ਮੋਹਾਲੀ ਪੁਲਿਸ ਨੇ ਵਾਸਤੇ ਤੇ ਕਾਬਿਲੇ ਤਾਰੀਫ ਕੰਮ ਕਰੇ, ਪੈਸੇ ਨਹੀਂ ਦਵਾ ਸਕੇ ਜੇ, ਪਰ ਜਿਹੜਾ ਇਹ ਚੋਰ ਮਹਿਕਮਾ ਹੈ, ਜੋ ਮਾਸਟਰ ਟਰੈਵਲ ਐਜੂਕੇਸ਼ਨ ਵਾਲੇ ਹੈ, ਜੋ ਉਹਨਾਂ ਦਾ ਪੂਰਾ ਸਟਾਫ ਹੈ, ਜਿਹੜਾ ਉਹਨਾਂ ਦਾ ਮਾਲਕ ਕਹਿੰਦਾ ਸੀ ਕਿ ਐਸਐਸਪੀ, ਐਸਪੀ ਨੂੰ ਜੇਲ੍ਹ 'ਚ ਰੱਖਦਾ ਹੈ, ਉਸ ਨੂੰ ਸੜਕ ਤੇ ਲਿਆਂਦਾ ਹੈ, ਉਹਦੇ immigration ਨੂੰ ਤਾਲਾ ਲੱਗਣ ਲੱਗਾ ਹੈ। ਤੇ ਤੁਹਾਡੇ ਸਾਰਿਆਂ ਦੀ ਵੱਡੀ ਜਿੱਤ ਹੈ, ਜੇ ਇਹਨਾਂ ਨੂੰ ਅੱਜ ਬਾਹਰ ਕੱਢ ਲੈਂਦੇ ਸੜਕ ਤੇ, ਪੈਸੇ ਵੀ ਆਉਣਗੇ। ਅੱਜ ਠੀਕ ਹੈ, ਪੁਲਿਸ ਪ੍ਰਸ਼ਾਸਨ ਦੇ ਕਹਿਣ ਤੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਇਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ। ਆਪਾਂ ਟਾਈਮ ਦੇਖਦੇ ਹਾਂ ਜਨਾਬ ਕਿੰਨਾ ਦੇਣਗੇ। ਜੇ ਉਸ ਟਾਈਮ ਤੇ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਪੈਸੇ ਵਾਪਸ ਦਵਾ, ਠੀਕ ਹੈ, ਨਹੀਂ ਉਸ ਤੋਂ ਬਾਅਦ ਦੋ ਧਰਨੇ ਲਾਵਾਂਗੇ, ਇੱਕ ਇਸ immigration ਦੇ ਬਾਹਰ, ਦੂਸਰਾ ਜੋ 8B ਚੌਕੀ ਹੈ ਉਸ ਦੇ ਬਾਹਰ। ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।